ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਨਾ ਖਾਸ ਤੌਰ 'ਤੇ ਸੁਖਵੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਵੀ ਕਿਵੇਂ ਇਹ ਲੋਕ ਗਮਰਾਹ ਕਰ ਰਹੇ ਆ ਚਾਰ ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜਾਂ ਕਰਾ ਰਹੇ ਆ ਬੰਦੀ ਸਿੱਖ ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ ਚੋਰ ਡਾਕੂ ਮੈਂ ਤਾਂ ਉਹਨਾਂ ਨੂੰ ਮਟੇਰੇ ਕਹਣਾ ਜਦੋਂ ਤੁਸੀਂ ਇਹ ਰਾਜੂ ਆਣੇ ਉਹਨਾਂ ਦੀ ਗੱਲ ਕਰਦੇ ਆ ਜਾ ਹੋਰ ਅਤਵਾਦੀਆਂ ਦੀ ਗੱਲ ਕਰਦੇ ਆ ਵੀ ਉਸ ਵੇਲੇ ਬਾਦਲ ਸਾਹਿਬ ਤਾਂ ਬਚ ਗਏ ਕੋਈ ਬਾਦਲ ਸਾਹਿਬ ਤਾਂ ਸ਼ੈਦਾਨ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ ਜਾਂਦੇ ਨਹੀਂ ਸੀ ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ ਪੁੰਦਰ ਸਾਹਿਬ ਕਹਿੰਦੇ ਮੇਰੇ ਤੇ ਗੋਲੀ ਚੱਲੀ ਤੋੜਾ ਸਾਹਿਬ ਤੇ ਗੋਲੀ ਚੱਲੀ ਜਿਹੜੇ ਸੰਤ ਲੰਗੋਵਾਲ ਸਾਹਿਬ ਦੀ ਗੱਲ ਕੀਤੀ ਕਹਿੰਦੇ ਸੰਸਦ ਚਲੇ ਗਏ ਤਰਵੰਡੀ ਸਾਹਿਬ ਤੇ ਗੋਲੀ ਚੱਲੀ ਵੀ ਸਭ ਤੇ ਸਾਨੂੰ ਗੋਲੀਆਂ ਸਾਨੂੰ ਡਰ ਬੁੱਧਾ ਸੀ ਉਦੋਂ ਮਾਰਨ ਦਾ ਉਹ ਕੌਣ ਸੀ ਜੀ ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਏ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਰੇ ਹੁੰਦੇ ਸੀ ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕਰੇ ਹੁੰਦੇ ਸੀ ਹੁਣ ਲੋਕੋ ਇਹ ਐਨੇ ਬਹਿਰੂਪੀਏ ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ ਪਾਰਲੀਮੈਂਟ ਚ ਕਹਿੰਦੀ ਆ ਬੀਬੀ ਹਰ ਸਿਮਰਤ ਕੌਰ ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਹਾਂ ਜੀ ਜਿਹੜੇ ਅਤਵਾਦੀਆਂ ਦੀ ਲੜਾਈ ਲੜ ਰਹੇ ਆ ਆਹ ਦੇਖੋ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਇਹ ਗੱਲ ਸੁਖਬੀਰ ਸਿੰਘ ਨੂੰ ਦੱਸੀ ਜਾ ਰਹੀ ਆ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ ਲੋਕ ਸਭ ਸੁਣਦੇ ਆ ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਹੁੰਦੇ ਸੀ ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ ਹੁਣ ਨਹੀਂ ਹੈ ਚੱਲਣਾ ਇਹ ਦੱਸਣਾ ਆਪੂ ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਹੋ ਜਾਂ ਅੱਤਵਾਦੀਆਂ ਦਾ ਜੋ ਇਹ ਕਹਿ ਰਿਹਾ ਉਹਨਾਂ ਤੋਂ ਤੁਸੀਂ ਡਰਦੇ ਸੀ ਅੱਜ ਜਿਵੇਂ ਅਕਾਲੀ ਦਲ ਦੀ ਮੀਟਿੰਗ ਚੱਲ ਰਹੀ ਹੈ ਮੈਂ ਦੇਖ ਰਿਆ ਸੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਾਸਟਰ ਸੁਖਵੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਵੀ ਕਿਵੇਂ ਇਹ ਲੋਕ ਗਮਰਾਹ ਕਰ ਰਹੇ ਆ ਇੱਕ ਪਾਸੇ ਤਾਂ ਇਹ 4 ਦਿਨ ਪਹਿਲਾਂ 4 ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜੇ ਕਰਾ ਰਹੇ ਆ ਬੰਦੀ ਸਿੱਖ ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ ਚੋਰ ਡਾਕੂ ਮੈਂ ਤਾਂ ਉਹਨਾਂ ਨੂੰ ਨਟੇਰੇ ਕਹਿੰਨਾ ਤੇ ਉੱਥੇ ਹੀ ਜੁਆਇਨ ਕਰਾਉਣ ਤੋਂ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਜਿਹੜੇ 2 ਨੰਬਰ ਦੇ ਲੀਡਰ ਨੇ ਇਕੱਲੇ ਦਲ ਚ ਦੋ ਨੰਬਰ ਤੇ ਨੇ ਭੁੰਦੜ ਸਾਹਾ ਉਹ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਬੋਲਦੇ ਆ ਆ ਸੁਣੋ ਕੀ ਬੋਲ ਰਿਹਾ ਉਹ ਸੁਣ ਧਿਆਨ ਨਾਲ ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ ਆ ਸੁਣੇ ਹੋੜੀ ਰਹੇ ਨੇ ਕੱਢ ਕੇ ਜਿਹੜੀ ਲੱਗਦੀ ਹੈ ਸਭ ਕਾਸੀ ਸਾਹਿਬ ਤੇ ਥੋੜਾ ਸਾਹਮਣੇ ਤੇ ਇਧਰ ਅਮੀਨਾ ਮਾਰਦੇ ਫੈਸਲੇ ਸੀ ਰੋਜ਼ ਗੋੜੀ ਦਾ ਦਰਦ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ ਸਾਰੇ ਲੀਡਰਾਂ ਤੇ ਕੋਈ ਚੱਲੀ ਵਾਰੀ ਵਾਰੀ ਤੋਰਾ ਸਾਹਮਣੇ ਚੱਲੇ ਤਰਪੰਦੀ ਸਾਹਿਬ ਤੇ ਚੱਲੇ ਸੰਤਨੀ ਚਲੀ ਗਏ ਬਾਲ ਸਾਹਿਬ ਅਸੀਂ ਬਚ ਗਏ ਮੇਰੇ ਤੇ ਚੱਲੀ ਸੀ ਬਾਦਲ ਸਾਹਿਬ ਦੀ ਪੁਗਰਤੀ ਉਧਰ ਚੱਲਣੀ ਸੀ ਗਈ ਜੀ ਉੱਥੇ ਇਸ ਕਰਕੇ ਉਹ ਜ ਬਾਦਾਂ ਵੀ ਦੇਖਿਆ ਅੱਜ ਤੇ ਸਿਰਫ ਆਪਾਂ ਨੂੰ ਤੋੜਫੋੜ ਹੀ ਕਰਦੇ ਤਾਂ ਤੇ ਤੋੜਫੋੜ ਚ ਇਹ ਗੱਲ ਸੁਣ ਲਓ ਇਹ ਕਹਿ ਰਿਹਾ ਬਈ ਉਸ ਵੇਲੇ ਅਸੀਂ ਅਤਵਾਦੀਆਂ ਦੇ ਵੇਲੇ ਜਦੋਂ ਦੀ ਰਾਜੂਆਣੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅਤਵਾਦੀਆਂ ਦੀ ਗੱਲ ਕਰਦੇ ਆ ਬਈ ਉਸ ਵੇਲੇ ਬਾਦਲ ਸਾਹਿਬ ਤਾਂ ਬਚ ਗਏ ਕੋਈ ਬਾਦਲ ਸਾਹਿਬ ਤਾਂ ਸ਼ੈਦਾਨ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ ਜਾਂਦੇ ਨਹੀਂ ਸੀ ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ ਭੁੰਦਰ ਸਾਹਿਬ ਕਹਿੰਦੇ ਮੇਰੇ ਤੇ ਗੋਲੀ ਚੱਲੀ ਤੋੜਾ ਸਾਹਿਬ ਤੇ ਗੋਲੀ ਚੱਲੀ ਉਸ ਤੋਂ ਬਾਅਦ ਜਿਹੜੇ ਸੰਤ ਲੰਗੋਵਾਲ ਸਾਹਿਬ ਦੀ ਗੱਲ ਕੀਤੀ ਕਹਿੰਦੇ ਸੰਤ ਸੱਤ ਚਲੇ ਗਏ ਤਰਵੰਡੀ ਸਾਹਿਬ ਤੇ ਗੋਲੀ ਚੱਲੀ ਵੀ ਸੱਤ ਤੇ ਸਾਨੂੰ ਗੋਲੀਆਂ ਸਾਨੂੰ ਡਰ ਹੁੰਦਾ ਸੀ ਉਦੋਂ ਮਾਰਨ ਦਾ ਉਹ ਕੌਣ ਸੀ ਜੀ ਇਹ ਦੱਸਣ ਕਲੀਅਰ ਕਰਨ ਅੱਜ ਇਹ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ ਸਰਕਾਰਯੋਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਤੁੰਦਰ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਏ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਰੇ ਹੁੰਦੇ ਸੀ ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕਰੇ ਹੁੰਦੇ ਸੀ ਮੈਂ ਤੁਹਾਨੂੰ ਅੱਗੇ ਧਾਰਨ ਕਈ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਦੇ ਹੋਰਾਂ ਦੇ ਅੱਜ ਗੱਲ ਇਹ ਸਪਸ਼ਟ ਹੁੰਦੀ ਆ ਹੁਣ ਲੋਕੋ ਇਹ ਐਨੇ ਬਹਿਰੂਪੀਏ ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ ਇੱਥੇ ਆ ਕੇ ਕਹਿੰਦੇ ਆ ਜੀ ਇਹ ਜਾਂ ਪਾਰਲੀਮੈਂਟ ਚ ਕਹਿੰਦੀ ਆ ਬੀਬੀ ਹਰ ਸਿਮਰਤ ਕੌਰ ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਆ ਜੀ ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਆ ਆਹ ਦੇਖੋ ਸੁਖਵੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਇਹ ਗੱਲ ਸੁਖਵੀਰ ਸਿੰਘ ਨੂੰ ਦੱਸੀ ਜਾ ਰਹੀ ਆ ਤੇ ਉਹ ਗੁੰਗਾ ਬਣ ਕੇ ਸੁਣ ਰਿਹਾ ਤੇ ਕਿਉਂ ਕਿਉਂਕਿ ਰਲੇਆ ਹੋਇਆ ਸੋਚਦੇ ਆ ਵੀ ਲੋਕ ਯਾਰ ਲੋਕ ਉਹ ਬਾਦਲ ਸਾਹਿਬ ਉਹ ਪ੍ਰਾਣੀਆਂ ਗੱਲਾਂ ਕਰਦੇ ਹੋ ਤੁਸੀਂ ਲੋਕ ਸਭ ਸੁਣਦੇ ਆ ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਉਹਨੇ ਸੀ ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ ਹੁਣ ਨਹੀਂ ਆ ਚੱਲਣਾ ਇਹ ਦੱਸਣਾ ਆਪੂ ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਉਹ ਜਾਂ ਅੱਤਵਾਦੀਆਂ ਦੇ ਜੋ ਇਹ ਕਹਿ ਰਹੇ ਆ ਉਹਨਾਂ ਤੋਂ ਤੁਸੀਂ ਡਰਦੇ ਸੀ ਇਹ ਗੱਲ ਸਾਫ਼ ਕਰੋ ਕੌਂਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ 15 ਸਾਲ ਤੁਸੀਂ ਮੁੱਖ ਮੰਤਰੀ ਰਹੇ ਦੱਬ ਕੇ ਰੱਖੀ ਉਹਨਾਂ ਦੀ ਉਹਨਾਂ ਦੀ ਫਾਈਲ ਆ ਜਿਹੜੀ ਕਿਉਂਕਿ ਸੱਚ ਆ ਭੁੰਦਰ ਸਾਹਿਬ ਬੋਲ ਰਹੇ ਆ